ਘਰ ਦੀ ਕੁੜੀ ਨੇ ਪਿਓ ਦੀਆਂ ਲੱਤਾਂ ਨੂੰ ਫੜ ਕੇ ਉਹਨੂੰ ਜ਼ੋਰ ਦੇ ਨਾਲ ਫਰਸ਼ ਦੇ ਉੱਤੇ ਮਾਰ ਦਿੱਤਾ। ਘਰ ਦਾ ਮੁੰਡਾ ਜਿਹੜਾ ਸੀ, ਉਹ ਤਲਵਾਰ ਫੜ ਕੇ ਆਪਣੇ ਪਿਓ ਦੇ ਸਾਹਮਣੇ ਹੀ ਖੜ੍ਹਾ ਸੀ। ਜਿਸ ਪਿਓ ਨੇ ਇੰਨੀਆਂ ਤੰਗੀਆਂ ਝੱਲ ਕੇ ਆਪਣੀ ਔਲਾਦ ਨੂੰ ਵੱਡਾ ਕੀਤਾ ਸੀ, ਅੱਜ ਉਹੀ ਔਲਾਦ ਉਹਦੇ ਪਿਓ ਦੇ ਸਾਹਮਣੇ ਹੱਥ ਦੇ ਵਿੱਚ ਤਲਵਾਰ ਫੜੀ ਹੋਈ ਉਹਦੇ ਸਾਹਮਣੇ ਖੜ੍ਹੀ ਸੀ। ਅਗਲੇ ਹੀ ਕੁਝ ਮਿੰਟਾਂ ਦੇ ਵਿੱਚ ਮੁੰਡਾ ਆਪਣੇ ਪਿਓ ਦੀ ਤਲਵਾਰ ਦੇ ਨਾਲ ਉਹਦੀ ਗਰਦਨ ਤੇ ਵਾਰ ਕਰਦਾ ਹੈ ਤੇ ਜਿਹੜੀ ਕੁੜੀ ਸੀ, ਉਹ ਆਪਣੇ ਪਿਓ ਦੀ ਧੌਣ ਨੂੰ ਫੜ ਕੇ ਰੱਖਦੀ ਹੈ। ਇਹ ਦੋਨੇ ਜਾਣੇ ਹੀ ਤਲਵਾਰ ਦੇ ਨਾਲ ਆਪਣੇ ਹੀ ਪਿਓ ਦੇ ਟੁਕੜੇ ਕਰ ਰਹੇ ਸਨ। ਇਹ ਪੂਰਾ ਨਜ਼ਾਰਾ ਖੜ੍ਹੀ ਉਹਦੀ ਸਾਹਮਣੇ ਮਾਂ ਵੇਖ ਰਹੀ ਸੀ। ਉਹ ਡਰ ਦੇ ਨਾਲ ਕੰਬ ਰਹੀ ਸੀ, ਕਿਉਂਕਿ ਇਹ ਪੂਰਾ ਦਾ ਪੂਰਾ ਨਜ਼ਾਰਾ ਘਰ ਦੇ ਦਰਵਾਜ਼ੇ ਦੇ ਸਾਹਮਣੇ ਹੀ ਚੱਲ ਰਿਹਾ ਸੀ। ਹੁਣ ਮਾਂ ਦਰਵਾਜ਼ਾ ਖੋਲ੍ਹਦੀ ਹੈ ਤੇ ਉੱਥੋਂ ਭੱਜਦੀ ਹੈ, ਕਿਉਂਕਿ ਇਹਦੀ ਔਲਾਦ ਖੂਨ ਦੀ ਪਿਆਸੀ ਹੋ ਚੁੱਕੀ ਸੀ। ਇਹ ਦੋਨੇ ਹੀ ਭੈਣ ਭਰਾ ਤਲਵਾਰਾਂ ਲੈ ਕੇ ਆਪਣੀ ਮਾਂ ਦੇ ਪਿੱਛੇ ਵੀ ਦੌੜਨ ਲੱਗ ਪੈਂਦੇ ਨੇ। ਰਾਤ ਦਾ ਸਮਾਂ ਸੀ, ਮਾਂ ਬਾਜਰੇ ਦੇ ਖੇਤ ਦੇ ਵਿੱਚ ਲੁਕ ਰਹੀ ਸੀ, ਪਰ ਇਹ ਭੈਣ ਭਰਾ ਆਪਣੀ ਮਾਂ ਨੂੰ ਵੀ ਇਸ ਬਾਜਰੇ ਦੇ ਖੇਤ ਦੇ ਵਿੱਚੋਂ ਲੱਭਦੇ ਨੇ ਤੇ ਇਹਦੇ ਟੁਕੜੇ ਕਰ ਦਿੰਦੇ ਨੇ। ਮਾਂ ਪਿਓ ਨੂੰ ਮਾਰਨ ਤੋਂ ਬਾਅਦ ਦੋਨੇ ਭੈਣ ਭਰਾ ਆਰਾਮ ਦੇ ਨਾਲ ਸਕੂਨ ਦੀ ਨੀਂਦ ਸੌਂਦੇ ਨੇ। ਪੂਰੇ ਪਿੰਡ ਦੇ ਵਿੱਚ ਹਾਹਾਕਾਰ ਮਚ ਗਈ, ਕਿਉਂਕਿ ਇੱਕ ਭੈਣ ਭਰਾ ਨੇ ਆਪਣੇ ਹੀ ਮਾਂ ਪਿਓ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਸੀ। ਪੁਲਿਸ ਰਾਤੋਂ ਰਾਤ ਹੀ ਇਹਨਾਂ ਦੇ ਘਰ ਪਹੁੰਚਦੀ ਹੈ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਇਸ ਤੋਂ ਬਾਅਦ ਇਸ ਪੂਰੀ ਘਟਨਾ ਦੀ ਜੋ ਵਜ੍ਹਾ ਨਿਕਲ ਕੇ ਸਾਹਮਣੇ ਆਈ, ਇਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ ਕਿ ਆਖਿਰ ਇਸ ਭੈਣ ਭਰਾ ਨੇ ਆਪਣੇ ਹੀ ਮਾਂ ਪਿਓ ਦਾ ਇੰਨੀ ਬੇਰਹਿਮੀ ਦੇ ਨਾਲ ਕਤਲ ਕਿਉਂ ਕੀਤਾ ਸੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime। ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਬਿਹਾਰ ਦੇ ਚੰਪਾਰਨ ਜ਼ਿਲ੍ਹੇ ਦੀ ਹੈ। ਇਸ ਜ਼ਿਲ੍ਹੇ ਦੇ ਵਿੱਚ ਇੱਕ ਜਗ੍ਹਾ ਪੈਂਦੀ ਹੈ ਸੀਤਲਾਪੁਰ। 20 ਮਾਰਚ 2025 ਦੀ ਰਾਤ ਦਾ ਸਮੇਂ ਸੀ। ਪਿੰਡ ਦੇ ਵਿੱਚ ਅਕਸਰ ਹੀ ਲੋਕੀ 9-10 ਵਜੇ ਦੇ ਕਰੀਬ ਸੌਂ ਜਾਂਦੇ ਨੇ, ਕਿਉਂਕਿ ਸ਼ਹਿਰਾਂ ਦੇ ਵਿੱਚ ਲੋਕ ਕਾਫੀ ਦੇਰ ਤੱਕ ਜਾਗਦੇ ਰਹਿੰਦੇ ਨੇ, ਪਰ ਇਸ ਪਿੰਡ ਦੇ ਵਿੱਚ ਜ਼ਿਆਦਾਤਰ ਲੋਕ 9-10 ਵਜੇ ਦੇ ਕਰੀਬ ਸੌਂ ਜਾਂਦੇ ਨੇ। ਪਰ ਅਚਾਨਕ ਹੀ ਜਿਵੇਂ 10 ਦਾ ਟਾਈਮ ਹੁੰਦਾ ਹੈ ਤੇ ਲੋਕਾਂ ਨੂੰ ਚੀਕਾਂ ਦੀ ਆਵਾਜ਼ ਸੁਣਾਈ ਦਿੰਦੀ ਹੈ, ਜਿਵੇਂ ਇੱਕ ਔਰਤ ਤੇ ਇੱਕ ਬੁੱਢਾ ਆਦਮੀ ਚੀਕਾਂ ਮਾਰ ਰਿਹਾ ਸੀ। ਜਦੋਂ ਇਹਨਾਂ ਚੀਕਾਂ ਦੀ ਆਵਾਜ਼ ਸੁਣ ਕੇ ਪਿੰਡ ਵਾਲੇ ਇਹਨਾਂ ਦੇ ਘਰ ਵੱਲ ਨੂੰ ਭੱਜਦੇ ਨੇ ਤੇ ਜਿਸ ਤਰ੍ਹਾਂ ਹੀ ਲੋਕੀ ਆਪਣੇ ਘਰਾਂ ਦੇ ਦਰਵਾਜ਼ੇ ਖੋਲ੍ਹਦੇ ਨੇ ਤਾਂ ਗਲੀ ਦੇ ਵਿੱਚੋਂ ਇੱਕ ਔਰਤ ਬੜੀ ਹੀ ਤੇਜ਼ੀ ਦੇ ਨਾਲ ਭੱਜਦੀ ਜਾ ਰਹੀ ਸੀ ਤੇ ਚੀਕਾਂ ਮਾਰ ਰਹੀ ਸੀ। ਲੋਕੀ ਹੁਣ ਵੇਖਦੇ ਨੇ ਕਿ ਇਹਦੇ ਪਿੱਛੇ ਇੱਥੋਂ ਦਾ ਹੀ ਰਹਿਣ ਵਾਲਾ ਅਭਿਸ਼ੇਕ ਨਾਮ ਦਾ ਮੁੰਡਾ, ਇਹਦੇ ਹੱਥ ਦੇ ਵਿੱਚ ਇੱਕ ਲੰਮੀ ਜਿਹੀ ਤਲਵਾਰ ਹੁੰਦੀ ਹੈ। ਇਹਦੇ ਪਿੱਛੇ ਹੀ ਇਹਦੀ ਭੈਣ, ਜਿਹਦਾ ਨਾਮ ਜੋਤੀ ਹੁੰਦਾ ਹੈ, ਇਹਦੇ ਵੀ ਹੱਥ ਦੇ ਵਿੱਚ ਇੱਕ ਲੰਬੀ ਜਿਹੀ ਤਲਵਾਰ ਹੁੰਦੀ ਹੈ। ਇਹ ਦੋਨੇ ਜਾਣੇ ਹੀ ਆਪਣੀ ਮਾਂ ਦੇ ਮਗਰ ਬੜੀ ਤੇਜ਼ੀ ਦੇ ਨਾਲ ਭੱਜ ਰਹੇ ਹੁੰਦੇ ਨੇ। ਪਿੰਡ ਦੇ ਬਾਹਰ ਹੀ ਬਾਜਰੇ ਦੇ ਖੇਤ ਵੱਲ ਇਹਨਾਂ ਦੀ ਜਿਹੜੀ ਮਾਂ ਸੀ, ਜਿਹਦਾ ਨਾਮ ਰੀਮਾ ਦੇਵੀ ਹੁੰਦਾ ਹੈ, ਇਹ ਬੜੀ ਤੇਜ਼ੀ ਦੇ ਨਾਲ ਭੱਜ ਰਹੀ ਸੀ। ਹੁਣ ਇਹ ਸਾਰਾ ਕੁਝ ਦੇਖ ਕੇ ਪਿੰਡ ਦੇ ਹੀ ਕੁਝ ਲੋਕ ਪੁਲਿਸ ਨੂੰ ਫੋਨ ਕਰਦੇ ਨੇ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਸੀ ਕਿ ਜਿਸ ਤਰ੍ਹਾਂ ਜਿੰਨੀ ਤੇਜ਼ੀ ਦੇ ਨਾਲ ਅਭਿਸ਼ੇਕ ਤੇ ਜੋਤੀ ਤਲਵਾਰ ਲੈ ਕੇ ਆਪਣੀ ਮਾਂ ਦੇ ਮਗਰ ਭੱਜ ਰਹੇ ਸਨ, ਕਿਤੇ ਇਹ ਆਪਣੀ ਮਾਂ ਨੂੰ ਮਾਰ ਨਾ ਦੇਣ, ਤੇ ਇਸ ਲਈ ਇਹ ਪੁਲਿਸ ਨੂੰ ਫੋਨ ਕਰਦੇ ਨੇ। ਹੁਣ ਪਿੰਡ ਵਾਲੇ ਵੀ ਇਹਨਾਂ ਦੇ ਮਗਰ ਭੱਜਦੇ ਨੇ। ਰਾਤ ਦਾ ਹਨੇਰਾ ਇੰਨਾ ਜ਼ਿਆਦਾ ਸੀ ਕਿ ਇਹਨਾਂ ਨੂੰ ਅੱਗੇ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਸਿਰਫ ਬਾਜਰੇ ਦੇ ਖੇਤ ਸਨ ਤੇ ਇਹਨਾਂ ਖੇਤਾਂ ਦੇ ਵਿੱਚੋਂ ਇਸ ਔਰਤ ਰੀਮਾ ਦੀ ਸਿਰਫ ਚੀਕਾਂ ਦੀ ਆਵਾਜ਼ ਨਿਕਲ ਰਹੀ ਸੀ। ਇਹ ਚੀਕਾਂ ਦੀ ਆਵਾਜ਼ ਤੋਂ ਸਾਫ਼-ਸਾਫ਼ ਪਤਾ ਚੱਲ ਰਿਹਾ ਸੀ ਕਿ ਭੈਣ ਭਰਾ ਇਹ ਦੋਨੇ ਜਾਣੇ ਆਪਣੀ ਮਾਂ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਰਹੇ ਸਨ। ਪਰ ਕਿਸੇ ਵੀ ਪਿੰਡ ਵਾਲੇ ਦੀ ਇੰਨੀ ਹਿੰਮਤ ਨਹੀਂ ਸੀ ਕਿ ਉਹ ਅੱਗੇ ਜਾ ਕੇ ਇਸ ਰੀਮਾ ਦੇਵੀ ਨੂੰ ਬਚਾ ਸਕਣ। ਅਭਿਸ਼ੇਕ, ਜਿਹਦੀ ਉਮਰ ਲਗਭਗ 25 ਸਾਲ ਦੀ ਸੀ। ਹੁਣ ਅਭਿਸ਼ੇਕ ਤੇ ਜੋਤੀ ਜਿਸ ਤਰ੍ਹਾਂ ਹੀ ਅੱਗੇ ਨਿਕਲ ਗਏ ਸਨ ਤੇ ਇਹਨਾਂ ਦੇ ਮਗਰ ਹੀ ਅਭਿਸ਼ੇਕ ਦੀ ਪਤਨੀ ਪਿੱਛੇ ਆ ਜਾਂਦੀ ਹੈ। ਅਭਿਸ਼ੇਕ ਦੀ ਪਤਨੀ ਵੀ ਖੂਨ ਦੇ ਨਾਲ ਲੱਥ-ਪੱਥ ਸੀ। ਹੁਣ ਕਈ ਲੋਕ ਅਭਿਸ਼ੇਕ ਦੇ ਘਰ ਦੇ ਵਿੱਚ ਜਾਂਦੇ ਨੇ ਤਾਂ ਜਾ ਕੇ ਦੇਖਦੇ ਨੇ ਕਿ ਘਰ ਦੇ ਅੰਦਰ ਅਭਿਸ਼ੇਕ ਦਾ ਜਿਹੜਾ ਪਿਓ ਸੀ, ਜਿਹਦਾ ਨਾਮ ਹੁੰਦਾ ਹੈ ਭਗਵਾਨ ਸ਼ਾਹ, ਜਿਹਦੀ ਉਮਰ ਲਗਭਗ 52 ਸਾਲ ਦੇ ਕਰੀਬ ਸੀ, ਉਹਦੀ ਲਾਸ਼ ਪਈ ਹੋਈ ਸੀ। ਉਹਦੇ ਪੂਰੇ ਸਰੀਰ ਦੇ ਉੱਤੇ ਤਲਵਾਰਾਂ ਦੇ ਨਾਲ ਵਾਰ ਕੀਤੇ ਹੋਏ ਸਨ। ਥੋੜ੍ਹੀ ਦੇਰ ਤੱਕ ਹੀ ਪੁਲਿਸ ਆ ਜਾਂਦੀ ਹੈ। ਪੁਲਿਸ ਵੀ ਟੋਰਚਾਂ ਨੂੰ ਲੈ ਕੇ ਇਸ ਬਾਜਰੇ ਦੇ ਖੇਤ ਦੇ ਵਿੱਚ ਜਾਂਦੀ ਹੈ ਤੇ ਜਾ ਕੇ ਦੇਖਦੀ ਹੈ ਕਿ ਇੱਥੇ ਰੀਮਾ ਦੇਵੀ ਦੀ ਵੀ ਲਾਸ਼ ਪਈ ਹੋਈ ਸੀ। ਜਿਸ ਤਰ੍ਹਾਂ ਹੀ ਇਹਨਾਂ ਨੇ ਆਪਣੇ ਪਿਓ ਨੂੰ ਮਾਰਿਆ ਸੀ, ਉਸੇ ਤਰ੍ਹਾਂ ਹੀ ਇਹਨਾਂ ਨੇ ਆਪਣੀ ਮਾਂ ਨੂੰ ਵੀ ਮਾਰ ਦਿੱਤਾ ਸੀ। ਹੁਣ ਇਹ ਕੇਸ ਬਿਲਕੁਲ ਸਾਫ਼ ਸੀ ਕਿ ਪਹਿਲਾਂ ਇਹਨਾਂ ਭੈਣ ਭਰਾਵਾਂ ਨੇ ਦੋਨਾਂ ਨੇ ਮਿਲ ਕੇ ਆਪਣੇ ਪਿਓ ਨੂੰ ਮਾਰਿਆ ਸੀ ਤੇ ਫਿਰ ਆਪਣੀ ਮਾਂ ਨੂੰ ਭਜਾ ਭਜਾ ਕੇ ਬਾਜਰੇ ਦੇ ਖੇਤ ਦੇ ਵਿੱਚ ਮਾਰ ਕੇ ਸੁੱਟ ਦਿੱਤਾ ਸੀ। ਪਰ ਹੁਣ ਇੱਥੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਿਰ ਇਹਨਾਂ ਨੇ ਐਡਾ ਵੱਡਾ ਕਾਂਡ ਕਿਉਂ ਕੀਤਾ ਸੀ? ਮਾਂ ਪਿਓ ਨੂੰ ਇਹਨਾਂ ਨੇ ਇੰਨੀ ਬੇਰਹਿਮੀ ਦੇ ਨਾਲ ਕਿਉਂ ਮਾਰਿਆ ਸੀ? ਪੁਲਿਸ ਹੁਣ ਇਹ ਪੂਰੇ ਬਾਜਰੇ ਦੇ ਖੇਤ ਨੂੰ ਘੇਰ ਲੈਂਦੀ ਹੈ ਤੇ ਥੋੜ੍ਹੀ ਦੇਰ ਬਾਅਦ ਹੀ ਇਹਨਾਂ ਦੋਨਾਂ ਭੈਣ ਭਰਾਵਾਂ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ ਤੇ ਨਾਲੇ ਹੀ ਅਭਿਸ਼ੇਕ ਦੀ ਜਿਹੜੀ ਪਤਨੀ ਸੀ, ਉਹਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ। ਹੁਣ ਪੁਲਿਸ ਇਹਨਾਂ ਦੋਨਾਂ ਦੇ ਕੋਲੋਂ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ, ਫਿਰ ਇਹ ਅਭਿਸ਼ੇਕ ਇੱਕ ਕਹਾਣੀ ਦੱਸਦਾ ਹੈ। ਇਹ ਕਹਾਣੀ ਦੱਸਦਾ ਹੈ ਕਿ ਇਹ ਕਹਿੰਦਾ ਹੈ ਕਿ ਆਪਾਂ ਪੂਰਾ ਪਰਿਵਾਰ ਬੜਾ ਹੀ ਹਸੀ ਖੁਸ਼ੀ ਤਰੀਕੇ ਦੇ ਨਾਲ ਰਹਿ ਰਿਹਾ ਸੀ। ਅਭਿਸ਼ੇਕ ਦੱਸਦਾ ਹੈ ਕਿ ਇਹ ਜਿਹੜੀ ਰੀਮਾ ਦੇਵੀ ਸੀ, ਇਹ ਇਹਦੀ ਮਤਰੇਈ ਮਾਂ ਸੀ। 4 ਸਾਲ ਪਹਿਲਾਂ ਹੀ ਇਹਦੀ ਜਿਹੜੀ ਅਸਲੀ ਮਾਂ ਸੀ, ਉਹਦੀ ਮੌਤ ਹੋ ਜਾਂਦੀ ਹੈ। ਇਹਦਾ ਪਿਓ ਹੁਣ ਇਹ 50 ਸਾਲ ਦਾ ਸੀ। ਅਭਿਸ਼ੇਕ ਦਾ ਵੀ ਵਿਆਹ ਹੋ ਚੁੱਕਿਆ ਸੀ। ਅਭਿਸ਼ੇਕ ਦੀ ਵੀ ਪਤਨੀ ਘਰ ਦੇ ਵਿੱਚ ਆ ਚੁੱਕੀ ਸੀ। ਇਹ ਪਿਓ ਪੁੱਤ, ਭੈਣ ਤੇ ਅਭਿਸ਼ੇਕ ਦੀ ਜਿਹੜੀ ਪਤਨੀ ਸੀ, ਇਹ ਚਾਰੇ ਜਾਣੇ ਮਿਲ ਕੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਬਤੀਤ ਕਰ ਰਹੇ ਸਨ। ਪਰ ਜਦੋਂ ਇਹਦੇ ਪਿਓ ਦੀ ਉਮਰ 50 ਸਾਲ ਦੀ ਸੀ, ਯਾਨੀ ਕਿ 2 ਸਾਲ ਪਹਿਲਾਂ ਹੀ ਇਹਦੇ ਪਿਓ ਨੂੰ ਇਹ ਜਿਹੜੀ ਰੀਮਾ ਦੇਵੀ ਸੀ, ਇਹ ਪਸੰਦ ਆ ਜਾਂਦੀ ਹੈ। ਇਹ ਇਸ ਪਿੰਡ ਦੇ ਵਿੱਚ ਹੀ ਰਹਿੰਦੀ ਸੀ, ਇੱਕ ਵਿਧਵਾ ਔਰਤ ਸੀ ਤੇ ਅਭਿਸ਼ੇਕ ਦਾ ਪਿਓ ਕਹਿੰਦਾ ਹੈ ਕਿ ਉਹ ਹੁਣ ਇਸ ਰੀਮਾ ਦੇਵੀ ਵਿਧਵਾ ਔਰਤ ਦੇ ਨਾਲ ਵਿਆਹ ਕਰਵਾਵੇਗਾ।
ਹੁਣ ਇੱਥੇ ਅਭਿਸ਼ੇਕ, ਇਹਦੀ ਭੈਣ ਜੋਤੀ ਤੇ ਇਹਦੀ ਪਤਨੀ, ਇਹ ਤਿੰਨੇ ਜਾਣੇ ਮਿਲ ਕੇ ਹੀ ਆਪਣੇ ਪਿਓ ਨੂੰ ਸਮਝਾਉਂਦੇ ਨੇ ਕਿ ਤੂੰ ਇਸ ਉਮਰ ਦੇ ਵਿੱਚ ਵਿਆਹ ਨਾ ਕਰਵਾ। ਪਰ ਇਹਨਾਂ ਦਾ ਇਹ ਪਿਓ ਮੰਨਣ ਲਈ ਤਿਆਰ ਨਹੀਂ ਹੁੰਦਾ, ਜ਼ਬਰਦਸਤੀ ਰੀਮਾ ਦੇਵੀ ਦੇ ਨਾਲ ਵਿਆਹ ਕਰਵਾ ਲੈਂਦਾ ਹੈ। ਇਹ ਹੁਣ ਅਭਿਸ਼ੇਕ ਕਹਿੰਦਾ ਹੈ ਕਿ ਇਸ ਵਜ੍ਹਾ ਕਰਕੇ ਸਾਡੇ ਘਰ ਦੇ ਵਿੱਚ ਬਹੁਤ ਬਦਨਾਮੀ ਹੋਈ, ਪਿੰਡ ਦੇ ਵਿੱਚ ਇਹ ਮੂੰਹ ਦਿਖਾਉਣ ਜੋਗੇ ਨਹੀਂ ਰਹੇ, ਕਿਉਂਕਿ ਇੱਧਰ ਅਭਿਸ਼ੇਕ ਦਾ ਵੀ ਵਿਆਹ ਹੋ ਚੁੱਕਿਆ ਸੀ ਤੇ ਮੁੰਡੇ ਦੇ ਵਿਆਹ ਹੋਣ ਤੋਂ ਬਾਅਦ ਵੀ ਇਹਦੇ ਪਿਓ ਨੇ ਆਪਣਾ ਦੂਜਾ ਵਿਆਹ ਕਰਵਾ ਲਿਆ ਸੀ ਤੇ ਉਹ ਵੀ ਇੱਕ ਵਿਧਵਾ ਔਰਤ ਦੇ ਨਾਲ। ਸਭ ਤੋਂ ਵੱਡਾ ਕਾਰਨ ਇਹ ਵੀ ਸੀ ਕਿ ਇਹ ਲੱਗਦਾ ਸੀ ਇਹਨਾਂ ਨੂੰ ਕਿ ਇਹ ਜਿਹੜੀ ਰੀਮਾ ਦੇਵੀ ਹੈ, ਇਹੀ ਹੁਣ ਸਾਰੀ ਪ੍ਰਾਪਰਟੀ ਦੀ ਇਹਨਾਂ ਦੀ ਮਾਲਕਣ ਬਣ ਜਾਵੇਗੀ। ਤੇ ਹੁਣ ਅਭਿਸ਼ੇਕ ਦਾ ਪਿਓ ਇਹ ਰੀਮਾ ਦੇਵੀ ਦੇ ਪਿੱਛੇ ਵੀ ਲੱਗ ਚੁੱਕਿਆ ਸੀ। ਜਿੱਥੇ ਇਹ ਹੁਣ ਰਹਿ ਰਹੇ ਸਨ, ਇਹ ਇੱਕ ਵੱਡਾ ਘਰ ਸੀ ਤੇ ਇਹਨਾਂ ਦਾ ਪਿਓ ਕਹਿੰਦਾ ਸੀ ਕਿ ਇਹ ਵੱਡੇ ਘਰ ਨੂੰ ਵੇਚ ਕੇ ਇੱਕ ਛੋਟਾ ਘਰ ਲਿਆ ਜਾਵੇ, ਯਾਨੀ ਕਿ ਇਹਦੇ ਪਿੱਛੇ ਇਹਦੀ ਜਿਹੜੀ ਸੌਤੇਲੀ ਮਾਂ ਸੀ, ਉਹੀ ਸਾਰਾ ਕੁਝ ਕਰਵਾ ਰਹੀ ਸੀ। ਹੁਣ ਇਸੇ ਵਜ੍ਹਾ ਦੇ ਕਰਕੇ ਤਿੰਨੇ ਜਾਣੇ ਘਰ ਦੇ ਵਿੱਚ ਬੜੇ ਹੀ ਪਰੇਸ਼ਾਨ ਰਹਿਣ ਲੱਗ ਜਾਂਦੇ ਨੇ। 20 ਮਾਰਚ ਨੂੰ ਇਹ ਤਿੰਨੇ ਜਾਣੇ ਆਪਣੇ ਪਿਓ ਨੂੰ ਸਮਝਾ ਰਹੇ ਹੁੰਦੇ ਨੇ, ਪਰ ਇਹਨਾਂ ਦੀ ਜਿਹੜੀ ਮਾਂ ਸੀ ਰੀਮਾ ਦੇਵੀ, ਸੌਤੇਲੀ ਮਾਂ, ਇਹ ਮੰਨਣ ਲਈ ਤਿਆਰ ਨਹੀਂ ਹੁੰਦੀ। ਉਹ ਕਹਿੰਦੀ ਹੈ ਕਿ ਇਹ ਘਰ ਵਿਕੇਗਾ ਹੀ ਵਿਕੇਗਾ। ਤੇ ਇਹਨਾਂ ਤਿੰਨਾਂ ਨੇ ਪਹਿਲਾਂ ਤੋਂ ਹੀ ਇੱਕ ਪਲਾਨ ਬਣਾਇਆ ਹੋਇਆ ਸੀ ਕਿ ਜੇਕਰ ਇਹਨਾਂ ਦਾ ਪਿਓ ਨਹੀਂ ਮੰਨੇਗਾ ਤੇ ਇਹ ਆਪਣੇ ਪਿਓ ਨੂੰ ਵੀ ਮਾਰ ਦੇਣਗੇ ਤੇ ਆਪਣੀ ਮਾਂ ਨੂੰ ਵੀ ਮਾਰ ਦੇਣਗੇ। ਇਹਨਾਂ ਦੀ ਇਹ ਜਿਹੜੀ ਬਹਿਸ ਹੈ, ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਇਹ ਜਿਹੜੀ ਇਹਨਾਂ ਦੀ ਕੁੜੀ ਹੁੰਦੀ ਹੈ ਜੋਤੀ, ਇਹਨੂੰ ਗੁੱਸਾ ਆ ਜਾਂਦਾ ਹੈ ਤੇ ਇਹ ਆਪਣੇ ਹੀ ਪਿਓ ਦੀਆਂ ਲੱਤਾਂ ਫੜ ਕੇ ਬੈੱਡ ਦੇ ਉੱਤੋਂ ਖਿੱਚ ਕੇ ਇਹਨੂੰ ਫਰਸ਼ ਦੇ ਉੱਤੇ ਚੁੱਕ ਕੇ ਮਾਰਦੀ ਹੈ। ਅਭਿਸ਼ੇਕ ਦੂਸਰੇ ਕਮਰੇ ਦੇ ਵਿੱਚ ਜਾਂਦਾ ਹੈ ਤੇ ਉੱਥੋਂ ਇੱਕ ਤਲਵਾਰ ਕੱਢ ਕੇ ਲੈ ਆਉਂਦਾ ਹੈ ਤੇ ਇਹ ਜਿਹੜੀ ਇਹਨਾਂ ਦੀ ਭੈਣ ਸੀ, ਇਹਦੇ ਵੀ ਹੱਥ ਦੇ ਵਿੱਚ ਇਹਨੇ ਤਲਵਾਰ ਫੜੀ ਹੋਈ ਸੀ। ਇਹਨਾਂ ਤਲਵਾਰਾਂ ਦੇ ਨਾਲ ਹੀ ਇਹ ਪਹਿਲਾਂ ਆਪਣੇ ਪਿਓ ਨੂੰ ਮਾਰਦੇ ਨੇ ਤੇ ਉਸ ਤੋਂ ਬਾਅਦ ਫਿਰ ਇਹ ਆਪਣੀ ਮਾਂ ਨੂੰ, ਰੀਮਾ ਦੇਵੀ ਨੂੰ ਬਾਜਰੇ ਦੇ ਖੇਤ ਦੇ ਵਿੱਚ ਜਾ ਕੇ ਮਾਰਦੇ ਨੇ। ਇਹਨਾਂ ਤਿੰਨਾਂ ਦਾ ਇਹ ਪਲੈਨਿੰਗ ਸੀ ਕਿ ਇਹ ਤਿੰਨੇ ਜਾਣੇ ਮਿਲ ਕੇ ਆਪਣੇ ਪਿਓ ਨੂੰ ਮਾਰਨਗੇ ਤੇ ਮਾਂ ਨੂੰ ਮਾਰ ਦੇਣਗੇ ਤੇ ਇਹਨਾਂ ਦੀਆਂ ਬੋਡੀਆਂ ਨੂੰ ਟਿਕਾਣੇ ਲਾ ਦੇਣਗੇ ਤੇ ਬਾਹਰ ਕਿਸੇ ਨੂੰ ਕੁਝ ਪਤਾ ਨਹੀਂ ਚੱਲੇਗਾ ਤੇ ਇਹ ਤਿੰਨੇ ਜਾਣੇ ਆਰਾਮ ਦੇ ਨਾਲ ਮਿਲ ਕੇ ਇਸ ਘਰ ਦੇ ਵਿੱਚ ਰਹਿਣਗੇ। ਪਰ ਇਹਨਾਂ ਦੇ ਪਲਾਨ ਦੇ ਉੱਤੇ ਪਾਣੀ ਤਦ ਫਿਰ ਗਿਆ ਜਦੋਂ ਇਹਨਾਂ ਦੀ ਮਾਂ ਰੀਮਾ ਦੇਵੀ ਇਹਨਾਂ ਨੂੰ ਧੱਕਾ ਦੇ ਕੇ ਬਾਹਰ ਭੱਜ ਜਾਂਦੀ ਹੈ ਤੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਹੈ ਤੇ ਪੂਰੇ ਪਿੰਡ ਨੂੰ ਪਤਾ ਲੱਗ ਜਾਂਦਾ ਹੈ। ਅੱਜ ਦੇ ਸਮੇਂ ਦੇ ਵਿੱਚ ਪੈਸਾ ਰਿਸ਼ਤਿਆਂ ਤੋਂ ਕਿਤੇ ਉੱਪਰ ਹੋ ਚੁੱਕਿਆ ਹੈ। ਲੋਕ ਪੈਸੇ ਪਿੱਛੇ, ਇੱਜ਼ਤ ਪਿੱਛੇ ਕਿਸੇ ਨੂੰ ਵੀ ਮਾਰਨ ਲੱਗਿਆਂ ਨਹੀਂ ਸੋਚਦੇ ਕਿ ਉਹ ਜਿਸ ਨੂੰ ਮਾਰਨ ਜਾ ਰਹੇ ਨੇ, ਸ਼ਾਇਦ ਉਹ ਉਹਦੇ ਆਪਣੇ ਹੀ ਹਨ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।